ਅੰਮ੍ਰਿਤਸਰ ਦੇ ਕੇਂਦਰੀ ਹਲਕਾ ਵਿਧਾਇਕ ਸ਼੍ਰੀ ਅਜੇ ਗੁਪਤਾ ਨੇ ਕੀਤੀ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ, ਜਿਸ ਦੌਰਾਨ ਉਹਨਾਂ ਨੇ ਆਮ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਉਹਨਾਂ ਸ਼ਹਿਰ ਵਾਸੀਆਂ ਨੂੰ ਕਿਹਾ ਕਿ ਹੁਣ ਬਿਜਲੀ ਦੇ ਨਵੇਂ ਕਨੈਕਸ਼ਨਾਂ ਅਤੇ ਲੋਡ ਵਧਾਉਣ ਦੇ ਲਈ ਨਗਰ ਨਿਗਮ ਤੋਂ ਕਿਸੇ ਕਿਸਮ ਦੀ ਐਨਓਸੀ ਦੀ ਕੋਈ ਜ਼ਰੂਰਤ ਨਹੀਂ ਪਵੇਗੀ।
People for human rights ਹੈ, ਹਿਊਮਨ ਰਾਈਟਸ ਦਾ
AV Punjab News ਦੀ ਖਾਸ ਰਿਪੋਰਟ।
ਨੈਸ਼ਨਲ ਵਪਾਰ ਮੰਡਲ, ਨੈਸ਼ਨਲ ਵਪਾਰ ਮੰਡਲ ਸਾਰਾ ਪੰਜਾਬ ਜੁੜਿਆ।
ਹੈ, ਨੈਸ਼ਨਲ ਵਪਾਰ ਮੰਡਲ।
ਹਾਂਜੀ, ਸਾਰਾ ਪੰਜਾਬ ਜੁੜਿਆ ਜੀ ਔਰ ਅੰਮ੍ਰਿਤਸਰ ਦਾ ਯੂਨਿਟ ਸਾਰਾ ਜਾ।
ਓਕੇ ਓਕੇ, ਹੋ ਗਿਆ, ਸਿਟੀ ਵਾਲਾ ਵੀ ਹੋ ਗਿਆ।
ਸਾਹਮਣੇ ਦੇ।
ਨਹੀਂ, ਉਧਰ ਕਰਾ ਲਓ ਪਹਿਲਾਂ, ਉਧਰ ਕਰਾ ਲਓ, ਫਿਰ ਇੱਧਰ ਕਰਾ ਲਓ। ਡਾਕਟਰ ਸਾਹਿਬ, ਇੱਧਰ
ਹੋਰ ਤੁਸੀਂ ਕੋਈ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ ਪੁੱਛ ਸਕਦੇ ਜੇ।
ਡਾਕਟਰ ਸਾਹਿਬ, ਇੱਕ ਜਿਸ ਤਰ੍ਹਾਂ ਤੁਸੀਂ ਹਲਕੇ ਲਈ ਕੰਮ ਤੇ ਬੜਾ ਵਧੀਆ ਕਰ ਰਹੇ ਹੋ, ਪਰ ਝਬਾਲ ਰੋਡ ਦਾ ਜਿਸ ਤਰ੍ਹਾਂ ਪਿਆ ਵਾ ਜਿਹੜਾ ਉਹ ਡੰਪ ਦਾ, ਉਹਦਾ ਮਸਲਾ ਕੀ ਬੜਾ ਲਟਕਿਆ ਪਿਆ, ਉਹਦਾ ਕੀ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ ਜੀ, ਸਫਾਈ ਦਾ ਟੈਂਡਰ ਅਸੀਂ ਦੁਬਾਰਾ ਲਗਾਏ ਸੀਗੇ ਅਤੇ ਉੱਥੇ ਸਫਾਈ ਦਾ ਹੀ ਮਸਲਾ ਹੈ ਡੰਪ ਦੇ, ਕਿ ਜਿਹੜਾ ਸੜਕ ਦੇ ਉੱਪਰ ਆ ਜਾਂਦਾ ਜਿਹੜਾ ਕੂੜਾ, ਉਹਦਾ ਅਸੀਂ ਨਵੇਂ ਕਮਿਸ਼ਨਰ ਸਾਹਿਬ ਆਏ ਨੇ, ਇੱਕ ਅੱਧੇ ਦਿਨ 'ਚ ਮੈਂ ਉਹਨਾਂ ਨਾਲ ਮੀਟਿੰਗ ਕਰਨੀ ਹੈ ਅਤੇ ਦੋ ਚਾਰ ਮੁੱਦੇ ਹੋਰ ਵੀ ਨੇ ਸ਼ਹਿਰ ਦੇ, ਉਹਨਾਂ ਨਾਲ ਟੇਕਅਪ ਕਰਕੇ ਜਲਦੀ ਤੋਂ ਜਲਦੀ ਹੀ ਉਹ ਡੰਪ ਦਾ ਵੀ ਅਸੀਂ ਜਿਹੜਾ ਹੱਲ ਉਹ ਕੱਢਾਂਗੇ।
ਸੜਕ ਦੇ ਉੱਤੇ ਕੂੜਾ ਸੁੱਟਿਆ ਜਾਂਦਾ।
ਬਾਕੀ ਜਿਹੜੇ ਮਸਲੇ ਨੇ ਉਹਨਾਂ ਨੂੰ ਵੀ ਪ੍ਰਾਇਰਟੀ 'ਤੇ ਆਪਾਂ ਹੱਲ ਕੱਢਾਂਗੇ ਉਹਨਾਂ ਦਾ।
ਸਰ, ਸੈਂਟਰਲ ਕੰਸਟੀਚੁਐਂਸੀ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਸੜਕਾਂ ਜਿਹੜੀ ਕਿ ਪਾਣੀ ਕਰਕੇ, ਬਰਸਾਤ ਕਰਕੇ ਬਹੁਤ ਟੁੱਟ ਚੁੱਕੀਆਂ ਨੇ, ਬਹੁਤ ਵਰਸਟ ਹਾਲਤ ਹੈਗੀ ਉਹਨਾਂ ਦੀ। ਆਉਣਾ ਜਾਣਾ ਵੀ ਲੋਕਾਂ ਦਾ ਬਹੁਤ ਔਖਾ ਹੈ, ਐਕਸੀਡੈਂਟ ਦੇ ਨਿਰੇ ਕਾਰਨ ਬਣ ਰਹੇ ਨੇ। ਸੜਕਾਂ ਦੀ ਰਿਪੇਅਰ ਕਦੋਂ ਕੁ ਹੋ ਜਾਏਗੀ ਸਰ?
ਦੇਖੋ ਜੀ, ਅਨੁਮਾਨ ਹੈ ਕਿ 20 ਸਤੰਬਰ ਤੱਕ, 20 ਸਤੰਬਰ 2025 ਤੱਕ ਵੈਦਰ ਫੋਰਕਾਸਟ ਜਿਹੜਾ ਉਹ ਇਸ ਤਰ੍ਹਾਂ ਹੀ ਹੈ ਕਿ ਬਾਰਿਸ਼ ਕਦੀ ਆ ਗਈ, ਕਦੀ ਨਹੀਂ ਆਈ। ਸੜਕਾਂ ਜਿਹੜੀਆਂ ਅਸੀਂ ਸੋਚ ਰਹੇ ਹਾਂ ਕਿ 20 ਸਤੰਬਰ ਤੋਂ ਬਾਅਦ ਜਦੋਂ ਬਾਰਿਸ਼ ਬਿਲਕੁਲ ਬੰਦ ਹੋ ਜਾਏਗੀ ਉਦੋਂ ਸ਼ੁਰੂ ਕਰਾਂਗੇ, ਨਹੀਂ ਤੇ ਸਿਕੰਦਰ ਜੀ ਫਿਰ ਤੁਸੀਂ ਕਹਿਣਾ ਆਹ ਕੱਲ੍ਹ ਬਣਾਈ ਅੱਜ ਟੁੱਟ ਗਈ ਹੈ।
ਜੀ।
ਸੋ ਇਹ ਗੱਲ ਤੁਹਾਡੇ ਕੋਲ ਨਹੀਂ ਸੁਣਨੀ।
ਡਾਕਟਰ ਸਾਹਿਬ, ਇੱਕ ਅਲਟੀਮੇਟ ਜਿਹੜੀ ਚੀਜ਼ ਉੱਪਰ ਨੇ, ਉਹ ਬਹੁਤ ਵੱਡਾ ਕੰਮ ਨਹੀਂ ਹੈਗਾ,
ਉਹ ਤਾਂ ਬਹੁਤ ਛੋਟਾ ਕੰਮ ਹੈ, ਮਾਮੂਲੀ ਕੰਮ ਹੈ।
ਬਹੁਤ ਛੋਟਾ ਕੰਮ ਹੈ, ਪਰ ਉਹ ਰਿਸਕੀ ਬੜਾ ਹੈ। ਉਹਦੇ ਬਾਰੇ ਕੁਛ।
ਹਰ ਉਹ ਚੀਜ਼ ਜਿਹੜੀ ਸੈਂਟਰਲ ਹਲਕੇ ਦੇ ਵਿੱਚ ਲੈਵਲ 'ਚ ਨਹੀਂ ਹੈਗੀ, ਉਹਨੂੰ ਲੈਵਲ 'ਚ ਲੈ ਕੇ ਆਓ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਐਮਐਲਏ ਡਾਕਟਰ ਅਜੇ ਗੁਪਤਾ ਜੀ ਜਿੰਦਾਬਾਦ। ਐਮਐਲਏ ਡਾਕਟਰ ਅਜੇ ਗੁਪਤਾ ਜੀ ਜਿੰਦਾਬਾਦ। ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਰਵਿੰਦ ਤੇਰੀ ਸੋਚ ਤੇ। ਆਮ ਆਦਮੀ ਪਾਰਟੀ ਜਿੰਦਾਬਾਦ। ਐਮਐਲਏ ਡਾਕਟਰ ਅਜੇ ਗੁਪਤਾ ਜੀ ਜਿੰਦਾਬਾਦ।
ਕਿੰਨੀ ਬਣੀ?
ਆਵਾਜ਼ ਬੰਦ, ਮਾਈਕ ਗੂੰਜਣ ਨਹੀਂ।
ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਸਾਰੇ ਹੀ ਮੀਡੀਆ ਦੇ ਸਾਰੇ ਮੇਰੇ ਵੀਰਾਂ ਦਾ ਔਰ ਸਾਡੇ ਡਿਸਟ੍ਰਿਕਟ ਦੇ ਪ੍ਰਧਾਨ ਪ੍ਰਭਵੀਰ ਬਰਾੜ ਜੀ ਦਾ ਔਰ ਕੌਂਸਲਰ ਸਾਡੇ ਜਰਨੈਲ ਸਿੰਘ ਢੋਟ ਜੀ ਦਾ ਔਰ ਇੱਥੇ ਵੱਖ-ਵੱਖ ਐਸੋਸੀਏਸ਼ਨਸ ਤੋਂ ਆਏ, specially People for Human Rights National ਵਪਾਰ ਮੰਡਲ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਦਾ, ਸਾਡੇ ਪੰਜਾਬ ਦੇ ਪ੍ਰਧਾਨ ਰਿਸ਼ੀ ਗਿੰਨੀ ਭਾਟੀਆ ਜੀ ਦਾ ਔਰ PFHR ਦੇ ਚੀਫ ਡਾਕਟਰ ਚਰਨਜੀਤ ਸਿੰਘ ਜੀ ਦਾ, ਪ੍ਰਧਾਨ ਹੋਟਲ ਲਾਈਨ ਹਰਿੰਦਰਪਾਲ ਸਿੰਘ ਜੀ ਦਾ, ਪ੍ਰਧਾਨ ਕਰਮੋ ਡਿਉਢੀ ਚੌਂਕ ਐਸੋਸੀਏਸ਼ਨ ਦੇ ਸੁਰਿੰਦਰ ਸਿੰਘ ਜੀ ਦਾ, ਚੇਅਰਮੈਨ PFHR ਜੀ ਸਚਦੇਵਾ ਜੀ ਦਾ, ਰਜਨੀਸ਼ ਸਰੀਨ ਜੀ ਦਾ, ਦਿਨੇਸ਼ ਕੁਮਾਰ ਜੀ ਦਾ, ਬੈਰੀ ਸਾਹਿਬ ਦਾ, ਰਿੰਕੂ ਦਾ, ਬਿਕਰਮ ਸਿੰਘ ਜੀ ਦਾ, ਬਲ ਸਾਹਿਬ ਦਾ, ਮਹਾਜਨ ਕੇਵਲ ਕੇਵਲ ਕਿਸ਼ਨ ਜੀ ਦਾ, ਹਨੀ ਭਾਟੀਆ ਜੀ ਦਾ, ਅਮਨਦੀਪ ਸਿੰਘ ਜੀ ਦਾ, ਨਰੇਸ਼ ਖੰਨਾ ਜੀ ਦਾ, ਸਾਡੇ ਅੰਮ੍ਰਿਤਸਰ ਦੇ ਸੈਂਟਰਲ ਦੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡੀ ਗਿਣਤੀ 'ਚ ਵਲੰਟੀਅਰ ਸਾਹਿਬਾਨ ਆਏ ਨੇ, ਜਿਹੜੇ ਕਿ ਸਾਡੀ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ। ਇੱਕ ਇੱਕ ਦਾ ਸਾਡੇ ਜਿੰਨੇ ਵੀ ਮਾਨਯੋਗ ਵਲੰਟੀਅਰ ਸਾਹਿਬਾਨ ਆਏ ਨੇ, ਸਭ ਦੇ ਨਾਮ ਮੇਰੇ ਦਿਲ ਦੇ ਵਿੱਚ ਨੇ ਔਰ ਜ਼ੁਬਾਨ 'ਤੇ ਨੇ। ਲੈਣ ਲੱਗਾਂਗੇ ਤੇ ਕਾਫੀ ਸਮਾਂ ਲੱਗ ਜਾਏਗਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਬੁਲਾਈ ਹੈ, ਇਹ ਇੱਕ ਬਹੁਤ ਹੀ ਅਹਿਮ ਪ੍ਰੈਸ ਕਾਨਫਰੰਸ ਹੈ, ਕਿਉਂਕਿ ਇਹਦੇ ਵਿੱਚ ਅੰਮ੍ਰਿਤਸਰ ਦੇ ਵਪਾਰੀਆਂ ਦਾ ਔਰ ਅੰਮ੍ਰਿਤਸਰ ਦੇ ਵਾਲਡ ਸਿਟੀ ਦੇ ਜਿੰਨੇ ਵੀ ਘਰੇਲੂ ਵਸਨੀਕ ਨੇ ਉਹਨਾਂ ਦਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਅਸੀਂ ਲੋਕਾਂ ਨੇ ਸਰਕਾਰ ਆਉਣ ਤੋਂ ਪਹਿਲੇ ਇਹ ਕਿਹਾ ਸੀਗਾ ਕਿ ਸਰਕਾਰ ਜਿਹੜੀ ਹੈ ਉਹ ਤੁਹਾਡੇ ਦੁਆਰ 'ਤੇ ਆਏਗੀ। ਸੋ ਇੱਕ ਸਮੱਸਿਆ ਜਿਹੜੀ ਵਾਲਡ ਸਿਟੀ ਦੇ ਵਿੱਚ ਚੱਲ ਰਹੀ ਸੀ ਬੜੀ ਦੇਰ ਤੋਂ ਕਿ ਵਾਲਡ ਸਿਟੀ ਦੇ ਵਿੱਚ 2020 ਸਤੰਬਰ ਦੇ ਵਿੱਚ ਇੱਕ NOC ਦੀ ਨਵੀਂ ਜਿਹੜੀ ਸ਼ਰਤ ਹੈ ਉਹ ਰੱਖ ਦਿੱਤੀ ਗਈ ਸੀਗੀ ਕਿ ਅਗਰ ਕਿਸੇ ਨੇ ਕੋਈ ਥੋੜ੍ਹਾ ਬਹੁਤ ਇਲੈਕਟ੍ਰੀਸਿਟੀ ਦਾ ਲੋਡ ਵਧਾਉਣਾ, ਉਹਦੇ ਲਈ ਵੀ ਉਹਨੂੰ NOC ਲੈਣਾ ਪਏਗਾ ਕੋਈ ਨਵਾਂ ਕਨੈਕਸ਼ਨ ਲੈਣਾ ਉਹਦੇ ਲਈ ਵੀ ਉਹਨੂੰ ਐਨਓਸੀ ਲੈਣਾ ਪਏਗਾ। ਸੋ ਇਹ ਗੱਲ ਜਦੋਂ ਮੇਰੇ ਧਿਆਨ 'ਚ ਆਈ ਤੇ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਾਲ ਸਭ ਤੋਂ ਪਹਿਲੇ ਇਹ ਗੱਲ ਕੀਤੀ। ਉਹਨਾਂ ਨੇ ਵੀ ਇਸ ਗੱਲ ਨੂੰ ਰਿਅਲਾਈਜ਼ ਕੀਤਾ ਕਿ ਵਾਕਈ ਇਹ ਤੇ ਨਜਾਇਜ਼ ਹੀ ਜਿਹੜੀ ਸਮੱਸਿਆ ਬਣੀ ਹੈ ਲੋਕਾਂ ਲਈ। ਔਰ ਉਹਦੇ ਬਾਅਦ ਫਿਰ ਮੈਂ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨਾਲ ਵੀ ਜਦੋਂ ਇਹ ਗੱਲ ਕੀਤੀ ਤੇ ਉਹਨਾਂ ਨੇ ਵੀ ਇਸ ਨੂੰ ਬਹੁਤ ਸੀਰੀਅਸਲੀ ਲਿਆ। ਉਹਨਾਂ ਦੀ ਜਿਹੜੀ ਟੀਮ ਸੀ ਉਸੇ ਵੇਲੇ ਇਹਦੇ ਉੱਤੇ ਕੰਮ ਕਰਨਾ ਸ਼ੁਰੂ ਹੋ ਗਈ। ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਪੂਰਾ ਇੰਟਰਸਟ ਲੈ ਕੇ ਇਹਦੇ ਉੱਤੇ ਕੰਮ ਕਰਕੇ, ਸੋ ਅੱਜ ਮੈਨੂੰ ਇਹ ਦੱਸਣ 'ਚ ਬੜਾ ਫਖਰ ਮਹਿਸੂਸ ਹੋ ਰਿਹਾ ਕਿ ਇਹ ਜਿਹੜੀ ਸ਼ਰਤ ਲਗਾਈ ਗਈ ਸੀ ਲੋਕਾਂ ਦੇ ਉੱਤੇ, ਕਾਰੋਬਾਰੀਆਂ ਦੇ ਉੱਤੇ, ਜਿਹਦੇ ਨਾਲ ਕਿ ਕਾਰੋਬਾਰੀਆਂ ਦੇ ਜਿਹੜੇ ਸੀਗੇ ਕਾਰੋਬਾਰ ਉਹ ਬਿਲਕੁਲ ਠੱਪ ਹੋ ਗਏ ਸੀ, ਉਹ ਆਪਣਾ ਕਾਰੋਬਾਰ ਵਧਾ ਨਹੀਂ ਸੀ ਸਕਦੇ, ਅੱਗੇ ਜਾ ਨਹੀਂ ਸੀ ਸਕਦੇ। ਉਹਨਾਂ ਦੇ ਮਨ ਦੇ ਵਿੱਚ ਇੱਕ ਬੜੀ ਵੱਡੀ ਨਿਰਾਸ਼ਾ ਸੀਗੀ ਔਰ ਇਸ ਸ਼ਰਤ ਨੂੰ, ਐਨਓਸੀ ਵਾਲੀ ਸ਼ਰਤ ਨੂੰ ਖਤਮ ਕਰਨ ਵਾਸਤੇ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪੂਰਾ ਇਹਦੇ ਵਿੱਚ ਇੰਟਰਸਟ ਲੈ ਕੇ ਇਸ ਸ਼ਰਤ ਨੂੰ ਹਟਾ ਦਿੱਤਾ ਗਿਆ। ਹੁਣ ਅੱਜ ਤੋਂ ਬਾਅਦ ਜਿੰਨੇ ਵੀ, ਚਾਹੇ ਉਹ ਛੋਟੇ ਕਾਰੋਬਾਰੀ ਨੇ, ਚਾਹੇ ਉਹ ਵੱਡੇ ਕਾਰੋਬਾਰੀ ਨੇ, ਇੱਕ ਗਲਿਆਰਾ ਇਨ ਐਂਡ ਅਰਾਊਂਡ the area ਛੱਡ ਕੇ ਬਾਕੀ ਪੂਰੇ ਵਾਲਡ ਸਿਟੀ ਦੇ ਵਿੱਚ ਅਨਕੰਡੀਸ਼ਨਲੀ, ਚਾਹੇ ਉਹ ਕਿਸੇ ਦਾ ਘਰ ਹੈ, ਚਾਹੇ ਕੋਈ ਦੁਕਾਨ ਹੈ ਛੋਟੀ ਮੋਟੀ, ਚਾਹੇ ਹੋਟਲ ਹੈ, ਕਿਸੇ ਵੀ ਕਾਰੋਬਾਰ ਦੇ ਵਿੱਚ ਕੋਈ ਵੀ ਐਨਓਸੀ ਜਿਹੜਾ ਨਗਰ ਨਿਗਮ ਤੋਂ ਲੈਣਾ ਪੈਂਦਾ ਸੀਗਾ, ਉਹਦੀ ਜ਼ਰੂਰਤ ਨਹੀਂ ਹੈ। ਮੈਂ ਦੱਸਣਾ ਚਾਹਾਂਗਾ ਕਿ ਸਾਡੀ ਸਰਕਾਰ ਇਹ ਕਹਿ ਕੇ ਆਈ ਸੀ ਕਿ ਅਸੀਂ ਵਪਾਰੀਆਂ ਦੇ ਨਾਲ ਖੜ੍ਹੇ ਹਾਂ, ਆਮ ਲੋਕਾਂ ਦੇ ਨਾਲ ਖੜ੍ਹੇ ਹਾਂ, ਉਹਨਾਂ ਦੇ ਹਰ ਮੁਸ਼ਕਿਲ ਦੇ ਵਿੱਚ ਉਹਨਾਂ ਦਾ ਸਾਥ ਦਿਆਂਗੇ। ਸੋ ਉਸੇ ਚੀਜ਼ ਨੂੰ ਸੱਚ ਸਾਬਤ ਕਰਦਿਆਂ ਹੋਇਆਂ ਇਹਦੇ ਲਈ ਮਿਹਨਤ ਬਹੁਤ ਕਰਨੀ ਪਈ ਸਾਨੂੰ, ਮਗਰ ਜਦੋਂ ਕਿਸੇ ਦੀ ਨੀਅਤ ਸਾਫ਼ ਹੁੰਦੀ ਹੈ ਤੇ ਪਰਮਾਤਮਾ ਵੀ ਉਸਦਾ ਸਾਥ ਦਿੰਦਾ। ਸੋ ਸਾਡੀ ਸਰਕਾਰ ਦੀ ਨੀਅਤ ਸਾਫ਼ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਨੀਅਤ ਸਾਫ਼ ਹੈ, ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਔਰ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਇਹਨਾਂ ਸਭ ਦੀ ਨੀਅਤ ਸਾਫ਼, ਅਸੀਂ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਹਾਂ। ਤੁਸੀਂ ਦੇਖੋ ਕਿ ਛੋਟੇ ਵਪਾਰੀ ਨੂੰ ਜਦੋਂ ਮੰਨ ਲਓ ਕਿ ਕੋਈ ਉਹਦਾ ਬੱਚਾ ਜਵਾਨ ਹੋਇਆ, ਉਹ ਆਪਣਾ ਕਾਰੋਬਾਰ ਵਧਾਉਣਾ ਚਾਹੁੰਦਾ ਸੀ, ਉਹਨੂੰ ਨੈਚੁਰਲੀ ਗੱਲ ਹੈ ਕਿ ਇਲੈਕਟ੍ਰੀਸਿਟੀ ਜਿਹੜੀ ਹੈ ਉਹਦਾ ਲੋਡ ਵਧਾਉਣਾ ਪਏਗਾ। ਉਹ ਲੋਡ ਵਧਾਉਣ ਲਈ ਜਦੋਂ ਜਾਂਦਾ ਸੀਗਾ ਬਿਜਲੀ ਮਹਿਕਮੇ ਲਈ, ਬਿਜਲੀ ਮਹਿਕਮੇ ਵਾਲੇ ਕਹਿੰਦੇ ਸੀ ਜੀ ਤੁਸੀਂ ਕਾਰਪੋਰੇਸ਼ਨ ਤੋਂ ਜਾ ਕੇ, ਨਗਰ ਨਿਗਮ ਤੋਂ ਜਾ ਕੇ ਐਨਓਸੀ ਲੈ ਕੇ ਆਓ। ਔਰ ਐਨਓਸੀ ਲਿਆਉਣਾ ਇੱਕ ਬਹੁਤ ਹੀ ਗੁੰਝਲਦਾਰ, ਬੜਾ ਹੀ ਪੇਚੀਦਾ ਸਿਸਟਮ ਸੀਗਾ। ਕੀ ਹੁੰਦਾ ਸੀ ਕਿ ਜੁੱਤੀ ਘਸ ਜਾਂਦੀ ਸੀ ਅਤੇ ਐਨਓਸੀ ਨਹੀਂ ਸੀ ਮਿਲਦਾ। 4 ਸਤੰਬਰ 2024 ਦੇ ਵਿੱਚ ਜ਼ੀਰੋ ਆਵਰ 'ਚ ਵਿਧਾਨ ਸਭਾ 'ਚ ਵੀ ਮੈਂ ਇਹ ਵਾਲਾ ਜਿਹੜਾ ਪ੍ਰਸ਼ਨ ਸੀਗਾ ਇਹ ਚੁੱਕਿਆ, ਮੁੱਦਾ ਚੁੱਕਿਆ ਉੱਥੇ। ਔਰ ਅੱਜ ਮੈਨੂੰ ਦੱਸਣ 'ਚ ਬੜਾ ਫਖਰ ਮਹਿਸੂਸ ਹੋ ਰਿਹਾ ਕਿ ਸਾਡੇ ਸਾਰਿਆਂ ਦੀ ਮਿਹਨਤ ਨਾਲ, ਇਸ ਮਿਹਨਤ ਦੇ ਵਿੱਚ ਸਾਡੇ ਅੰਮ੍ਰਿਤਸਰ ਦੇ ਜਿਹੜੇ PSPCL ਦੇ SE ਨੇ ਮਿਸਟਰ ਖਹਿਰਾ, ਉਹਨਾਂ ਨੇ ਵੀ ਮੇਰੇ ਨਾਲ ਬਹੁਤ ਮਿਹਨਤ ਕੀਤੀ। ਅਸੀਂ ਸਾਰਿਆਂ ਨੇ ਪੂਰੇ ਇਸ ਕੇਸ ਨੂੰ ਸਟੱਡੀ ਕੀਤਾ ਕਿ ਕੀ ਕਾਰਨ ਹੈ, ਕਿਉਂ ਹੈ। ਅਤੇ 28 ਅਗਸਤ ਨੂੰ ਜਿਹੜਾ ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਨੇ, ਉਹਨਾਂ ਨੇ ਪਹਿਲੇ ਚਿੱਠੀ ਕੱਢੀ ਇੱਕ PSPCL ਦੇ ਚੀਫ ਇੰਜੀਨੀਅਰ ਨੂੰ ਕਿ ਵੀ ਸਾਨੂੰ ਕੋਈ ਇਹਦੇ 'ਚ ਇਤਰਾਜ਼ ਨਹੀਂ ਹੈ, ਅਸੀਂ NOC ਦੇ ਸਕਦੇ ਹਾਂ। ਅਤੇ ਫਿਰ ਉਹਦੇ ਬਾਅਦ PSPCL ਤੋਂ ਚਿੱਠੀ ਨਿਕਲੀ, ਚੀਫ ਇੰਜੀਨੀਅਰ ਕਮਰਸ਼ੀਅਲ ਜਿਹੜੇ ਪਟਿਆਲਾ ਤੋਂ ਨੇ, ਉਹਨਾਂ ਨੇ ਚਿੱਠੀ ਭੇਜੀ ਆਪਣੇ ਡਿਪਾਰਟਮੈਂਟ ਨੂੰ ਕਿ ਤੁਸੀਂ ਜਿਹੜਾ ਵਾਲਡ ਸਿਟੀ ਦੇ ਵਿੱਚ ਜਿੰਨੇ ਵੀ ਖਪਤਕਾਰ ਨੇ ਉਹਨਾਂ ਸਾਰਿਆਂ ਨੂੰ ਇਸ NOC ਤੋਂ ਬਿਨਾਂ ਜਿਹੜਾ ਨਵਾਂ ਮੀਟਰ ਲਗਾਉਣ ਦੀ ਇਜਾਜ਼ਤ ਦਿਓ, ਅਪਰੂਵਲ ਦਿਓ, ਨਵੇਂ ਮੀਟਰ ਲਗਾਓ। ਜਿਹੜੇ ਲੋਡ ਵਧਾਉਣੇ ਨੇ, ਐਕਸਟੈਂਸ਼ਨ ਕਰਨੀ ਹੈ, ਉਹ ਵੀ ਕਰੋ, ਰੈਜੀਡੈਂਸ਼ੀਅਲ ਵੀ ਦਿਓ। ਔਰ ਇਹਦੇ ਨਾਲ ਕੀ ਹੋਏਗਾ ਕਿ ਇਹਦੇ ਨਾਲ ਸਰਕਾਰ ਨੂੰ ਵੀ ਫਾਇਦਾ ਹੋਏਗਾ, ਜਿੱਥੇ ਸਾਡਾ ਵਪਾਰੀ ਖੁਸ਼ਹਾਲ ਹੋਏਗਾ। ਤੁਸੀਂ ਦੇਖੋਗੇ ਕਿ ਕੱਲ੍ਹ ਜਦੋਂ ਇਹ ਖਬਰ ਤੁਸੀਂ ਲਾਣੀ ਹੈ ਤੇ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡੀ ਰਾਹਤ ਦੀ ਜਿਹੜੀ ਰਾਹਤ ਮਹਿਸੂਸ ਕਰਨੀ ਹੈ ਜਿੰਨੇ ਵੀ ਵਪਾਰੀ ਨੇ। ਇਹਦੇ ਨਾਲ ਕੀ ਹੋਏਗਾ ਕਿ ਇਹਦੇ ਨਾਲ ਰੈਵਨਿਊ, ਤੁਸੀਂ ਜਾਣਦੇ ਹੀ ਹੋ ਸਾਰੇ ਕਿ ਇੱਕ ਪਰ ਕਿਲੋਵਾਟ ਫਿਕਸ ਰੇਟ ਹੁੰਦੇ ਆ 110 ਕਿ 120 ਰੁਪਏ। ਜਦੋਂ ਲੱਖਾਂ ਜਿਹੜੇ ਕੇਵੀ ਲੋਡ ਵਧਣਾ ਜਦੋਂ, ਉਹਦੇ ਨਾਲ ਰੈਵਨਿਊ ਕਿੰਨਾ ਇਕੱਠਾ ਹੋਣਾ। ਜਦੋਂ ਰੈਵਨਿਊ ਇਕੱਠਾ ਹੋਏਗਾ ਤਾਂ ਨੈਚੁਰਲੀ ਪੰਜਾਬ ਦੀ ਡਿਵੈਲਪਮੈਂਟ ਹੋਏਗੀ। ਸੋ ਇਹ ਬਹੁਤ ਹੀ ਇੱਕ ਵੱਡੀ ਖਬਰ ਸੀ ਜਿਹੜੀ ਮੈਂ ਚਾਹੁੰਦਾ ਸੀਗਾ ਕਿ ਤੁਹਾਡੇ ਮਾਧਿਅਮ ਰਾਹੀਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਇਹ ਪਤਾ ਲੱਗ ਜਾਏ। ਵਾਲਡ ਸਿਟੀ ਜ਼ਰੂਰ ਹੈ, ਹਾਲੀ ਵਾਲਡ ਸਿਟੀ ਦੇ ਵਿੱਚ ਹੀ 4 ਤੋਂ 5 ਲੱਖ ਲੋਕ ਰਹਿੰਦੇ ਆ, ਉਹਨਾਂ ਨੂੰ ਤੇ ਬੈਨੀਫਿਟ ਹੈ ਹੀ ਹੈ, ਮਗਰ ਜਿਵੇਂ ਵੱਡੀਆਂ ਵੱਡੀਆਂ ਮਾਰਕੀਟਸ ਨੇ, ਕੱਪੜੇ ਦੇ ਵਪਾਰੀ ਨੇ ਜਾਂ ਸੋਨੇ ਦੇ ਵਪਾਰੀ ਨੇ ਜਾਂ ਡਰਾਈ ਫਰੂਟ ਦੇ ਵਪਾਰੀ ਨੇ, ਇਹ ਸਾਰੇ ਵਪਾਰੀ ਆਉਂਦੇ ਤੇ ਬਾਹਰ ਸਿਵਲ ਲਾਈਨ ਚੋਂ ਕਈ ਆਉਂਦੇ ਨੇ, ਕਈ ਦੂਸਰੇ ਇਲਾਕਿਆਂ ਚੋਂ ਆਉਂਦੇ ਨੇ। ਸੋ ਮੈਂ ਸਮਝਦਾ ਕਿ ਹੋਟਲ ਲਾਈਨ ਹੈ ਔਰ ਇਹਦੇ ਵਿੱਚ ਲੱਖਾਂ ਲੋਕਾਂ ਨੂੰ ਫਾਇਦਾ ਹੋਣ ਜਾ ਰਿਹਾ। ਸੋ ਮੈਂ ਇੱਕ ਵਾਰੀ ਫਿਰ ਲਾਸਟ 'ਤੇ ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਮੈਂ ਇੱਥੇ ਧੰਨਵਾਦ ਕਰਦਾ ਔਰ ਮੈਂ ਚਾਹੁੰਦਾ ਕਿ ਇਸ ਤਰ੍ਹਾਂ ਹੀ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ, ਚਾਹੇ ਉਹ ਵਪਾਰੀ ਨੇ, ਚਾਹੇ ਮਜ਼ਦੂਰ ਨੇ, ਚਾਹੇ ਕਿਸਾਨ ਨੇ, ਚਾਹੇ ਟੀਚਰਸ ਨੇ, ਕਿਉਂਕਿ ਇਹ ਸਰਕਾਰ ਇਹ ਕਹਿ ਕੇ ਆਈ ਸੀ ਕਿ ਅਸੀਂ ਇੱਕ ਬਦਲਾਵ ਕਰਾਂਗੇ ਔਰ ਉਹ ਬਦਲਾਵ ਜਿਹੜਾ ਚੱਲ ਰਿਹਾ, ਅਸੀਂ ਡਿਵੈਲਪਮੈਂਟ ਵਾਲੇ ਪਾਸੇ ਜਾ ਰਹੇ ਹਾਂ ਔਰ ਇਸ ਪੰਜਾਬ ਨੂੰ ਅਸੀਂ ਜਿਹੜਾ ਸਾਡੇ ਸ਼ਹੀਦਾਂ ਦਾ ਸੁਪਨਾ ਸੀਗਾ ਹੱਸਦਾ ਵਸਦਾ ਰੰਗਲਾ ਪੰਜਾਬ, ਉਹਨੂੰ ਬਣਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਧੰਨਵਾਦ।
ਡਾਕਟਰ ਸਾਹਿਬ, ਇਸ ਲਈ ਵਪਾਰੀ
ਮੈਂ ਪਹਿਲੇ ਵੀ ਕੀਤਾ, ਦੁਬਾਰਾ ਰਿਪੀਟ ਕਰ ਦਿੰਦਾ, ਬਹੁਤ ਕਲੀਅਰ ਕੱਟ ਹੈ ਕਿ ਘਰੇਲੂ ਔਰ ਵਪਾਰੀ ਦੋਨਾਂ ਲਈ ਹੈ। ਕਿਸੇ ਨੂੰ ਵੀ ਅਗਰ ਕਿਸੇ ਨੇ ਆਪਣਾ ਕੋਈ ਨਵਾਂ ਘਰ ਬਣਾਉਣਾ ਹੈ, ਉਹਨੂੰ ਕੋਈ ਐਨਓਸੀ ਦੀ ਲੋੜ ਨਹੀਂ ਹੈ।
ਐਮਐਲਏ ਸਾਹਿਬ, ਇਹ ਦੀਵਾਲੀ ਹਾਲੇ ਡੇਢ ਮਹੀਨਾ ਹੈ, ਦੀਵਾਲੀ ਦਾ ਤੋਹਫਾ ਦੇ ਰਹੇ ਆਪਣੇ ਸ਼ਹਿਰ ਵਾਸੀਆਂ ਨੂੰ, ਆਪਣੇ ਸੈਂਟਰ ਹਲਕੇ ਵਾਸੀਆਂ ਨੂੰ?
ਦੇਖੋ ਜੀ, ਇਹਨੂੰ ਤੋਹਫਾ ਕਹਿ ਲਓ, ਇੱਕ ਰਾਹਤ ਕਹਿ ਲਓ, ਇੱਕ ਬੜੀ ਵੱਡੀ ਰਾਹਤ ਹੈ। ਵਪਾਰੀ ਮੈਂ ਸਮਝਦਾ ਕਿ ਆਪਣੇ ਆਪ ਨੂੰ ਬੜੇ ਇਸ ਗੱਲ ਦੀ ਫਖਰ ਮਹਿਸੂਸ ਕਰਨਗੇ ਕਿ ਇੱਕ ਚੰਗੀ ਸਰਕਾਰ ਜਿਹੜੀ ਹੈ ਉਹਨਾਂ ਦੀ ਨੁਮਾਇੰਦਗੀ ਕਰ।
ਡਾਕਟਰ ਸਾਹਿਬ, ਨੋਟੀਫਿਕੇਸ਼ਨ ਹੋ ਗਈ ਇਹਦੀ ਜਾਂ?
ਹਾਂਜੀ, ਹੋ ਗਏ ਜੀ, ਆਰਡਰ ਆ ਗਏ ਆ, ਦੋਨੋਂ ਆਰਡਰ ਮੇਰੇ ਕੋਲ ਹੈ। ਇੱਕ ਇੱਕ ਕਾਪੀ ਤੁਹਾਨੂੰ ਅਸੀਂ ਦੇ ਦਿਆਂਗੇ, ਤੁਸੀਂ ਉਹ ਬੇਸ਼ੱਕ ਕਾਪੀ ਜਿਹੜੀ ਆ ਪਬਲਿਕ ਕਰ ਸਕਦੇ ਜੀ, ਜਨਤਕ ਕਰ ਸਕਦੇ ਜੀ।
ਕਾਪੀ ਦਿਖਾ ਦਿਓ।
ਕਾਪੀ ਹੈ।
ਕਾਪੀ ਦੀ ਫੋਟੋ ਕਰ।
ਜਿਹੜਾ ਮੇਰਾ ਨਾਮ, ਮੈਂ ਸੈਂਟਰਲ ਹਲਕੇ ਤੋਂ ਆਮ ਆਦਮੀ ਪਾਰਟੀ ਤੋਂ। ਇੱਕ ਸਾਡੇ ਡਾਕਟਰ ਸਾਹਿਬ ਐਮਐਲਏ ਅਜੇ ਗੁਪਤਾ ਜੀ, ਜਿਹੜਾ 2.5 ਸਾਲ ਤੋਂ ਇੱਕ ਬੜਾ ਸੰਘਰਸ਼ ਕਰ ਰਹੇ ਸੀ, ਜਿਹੜੇ ਲੋਕਾਂ ਦੀ ਡਿਮਾਂਡ ਸੀ, ਲੋਕਾਂ ਦੀ ਡਿਮਾਂਡ ਹੈਗੀ ਸੀ ਪਬਲਿਕ ਨੂੰ, ਛੋਟੇ ਛੋਟੇ ਵਪਾਰੀਆਂ ਨੂੰ, ਵੱਡੇ ਹੋਟਲ ਵਾਲਿਆਂ ਨੂੰ, ਦੁਕਾਨਦਾਰਾਂ ਨੂੰ, ਕਰਿਆਨੇ ਵਾਲੀ ਦੁਕਾਨਾਂ ਨੂੰ, ਹਰ ਬੰਦੇ ਨੂੰ ਇੱਕੋ ਹੀ ਦਿੱਕਤ ਆ ਰਹੀ ਸੀ, ਉਹ ਆ ਰਹੀ ਸੀ ਐਨਓਸੀ ਦੀ। ਉਹ ਐਨਓਸੀ ਦਾ ਕੰਮ ਜਿੱਥੇ ਜਦੋਂ ਮੀਟਰ ਲਵਾਉਣ ਦੀ ਵਾਰੀ ਆਉਂਦੀ ਸੀ ਤੇ ਸਾਨੂੰ ਪਹਿਲਾਂ ਕਹਿੰਦੇ ਸੀ ਕਾਰਪੋਰੇਸ਼ਨ 'ਚ ਐਨਓਸੀ ਲੈ ਕੇ ਆਓ। ਵਾਲ ਸਿਟੀ ਦੇ ਅੰਦਰ ਮਤਲਬ ਐਨਓਸੀ ਦਾ ਸਿਸਟਮ ਹੈ ਹੀ ਨਹੀਂ ਸੀ ਕੋਈ ਵੀ। ਉਹ ਬੜੇ ਡਾਕਟਰ ਸਾਹਿਬ ਨੇ ਜੱਦੋ ਜਹਿਦ ਕਰਕੇ ਆਪਣੇ ਮਾਨ ਸਾਹਿਬ ਨੂੰ ਕਹਿ ਕੇ ਭਗਵੰਤ ਮਾਨ ਜੀ ਨੂੰ ਬੜਾ ਕਹਿ ਕੇ ਤੇ ਉਹਨਾਂ ਨੇ ਅੱਜ ਉਹ ਰਾਹਤ ਦਾ ਐਮਐਲਏ ਸਾਹਿਬ ਨੂੰ ਨੋਟੀਫਿਕੇਸ਼ਨ ਭੇਜਤਾ ਜੇ ਤੇ ਨੋਟੀਫਿਕੇਸ਼ਨ ਅੱਜ ਐਮਐਲਏ ਸਾਹਿਬ ਨੇ ਪ੍ਰੈਸ ਕਾਨਫਰੰਸ ਤੁਹਾਡੇ ਮਾਧਿਅਮ ਦੇ ਨਾਲ ਸਭ ਨੂੰ ਪੇਸ਼ ਕਰਤਾ ਹੈ ਤੇ ਸੋਮਵਾਰ ਤੋਂ ਹਰ ਵਰਗ ਦਾ, ਹਰ ਘਰੇਲੂ ਖਪਤਕਾਰ ਦਾ ਮੀਟਰ ਆਰਾਮ ਨਾਲ ਲੱਗੇਗਾ, ਉਹ 'ਚ ਐਨਓਸੀ ਦੀ ਲੋੜ ਨਹੀਂ ਹੈਗੀ ਜੀ ਵਾਲ ਸਿਟੀ ਦੇ ਅੰਦਰ।
ਕਿ ਜਿਹੜੇ ਲੋਕ ਪਰੇਸ਼ਾਨ ਹੁੰਦੇ ਸੀ, ਦਫ਼ਤਰਾਂ 'ਚ ਜਾ ਕੇ ਧੱਕੇ ਖਾਂਦੇ ਸਨ, ਟਾਈਮ ਖਰਾਬ ਕਰਦੇ ਹਨ, ਡਾਕਟਰ ਸਾਹਿਬ ਦੇ ਆਮ ਆਦਮੀ ਪਾਰਟੀ ਦੇ ਉਪਰਾਲੇ ਸਦਕਾ ਉਹ ਆਉਣ ਵਾਲਾ ਸਮਾਂ ਵਧੀਆ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਡਾਕਟਰ ਸਾਹਿਬ ਤੇ ਸ਼ੁਰੂ ਤੋਂ, ਸ਼ੁਰੂ ਤੋਂ ਕੀ, ਮੈਂ ਵੈਸੇ ਗੱਲ ਕਹੀ ਸੀ, ਅਸੀਂ 2017 ਤੋਂ ਹੀ ਫਿਰ ਜਦੋਂ ਸਾਡੀ ਸਰਕਾਰ ਕੁਝ ਕਾਰਨ ਰਹਿ ਗਈ ਸੀ, ਮਗਰ ਅਸੀਂ ਉਦੋਂ ਤੇ ਜ਼ੋਰ ਲਗਾ ਰਹੇ ਸੀ ਸਰਕਾਰ ਬਣਾਉਣ ਨੂੰ। ਉਦੋਂ ਬਾਅਦ ਪਬਲਿਕ ਨੇ ਇਹੋ ਜਿਹਾ ਹੁਲਾਰਾ ਦਿੱਤਾ, ਸਾਨੂੰ 92 ਐਮਐਲਏ ਦਿੱਤੇ। ਉਦੋਂ ਤੋਂ ਲੈ ਕੇ ਹੁਣ ਤੱਕਨ ਸਾਡੇ ਐਮਐਲਏ ਸਾਹਿਬ ਡਾਕਟਰ ਅਜੇ ਗੁਪਤਾ ਜੀ ਹਜੇ ਤੱਕਨ ਆਰਾਮ ਨਾਲ ਬੈਠੇ ਨਹੀਂ ਜੇ, ਆਰਾਮ ਨਾਲ ਸੁੱਤੇ ਨਹੀਂ ਜੇ। ਤੇ ਉਹ ਆਉਣ ਵਾਲੇ 27 ਦੇ ਵਿੱਚ ਵੀ ਸਾਨੂੰ ਉਹੀ ਚਿਹਰੇ ਮਿਲਣਗੇ, ਉਹੀ ਜਿੱਤ ਕੇ ਤੁਹਾਨੂੰ ਫਿਰ ਦੁਬਾਰਾ ਤੋਂ ਉਸੇ ਤਰੀਕੇ ਨਾਲ ਐਤਕੀ 92 ਦੀ ਬਜਾਏ ਤੁਹਾਨੂੰ 100 ਪਲੱਸ ਸੀਟਾਂ ਅਸੀਂ ਦੇਵਾਂਗੇ। ਧੰਨਵਾਦ।
ਪੂਰਾ ਮੈਂ ਆਮ ਆਦਮੀ ਪਾਰਟੀ ਦਾ ਬਲਾਕ ਇੰਚਾਰਜ ਹਾਂ। 2022 ਦੇ ਵਿੱਚ ਜਦ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਇਹ ਜਿਹੜਾ ਐਨਓਸੀ ਦਾ ਜਿਹੜਾ ਸਿਸਟਮ ਸੀ, ਇਹ ਪੁਰਾਣੀ ਸਰਕਾਰ ਕਾਂਗਰਸ ਦੇ ਟਾਈਮ 2020 ਦੇ ਵਿੱਚ ਇੱਕ ਲਾਗੂ ਕੀਤਾ ਗਿਆ ਕਿ ਐਨਓਸੀ ਤੋਂ ਬਗੈਰ ਮੀਟਰ ਨਹੀਂ ਲੱਗਣਗੇ। ਤੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਤੇ ਸਾਡੇ ਹਲਕਾ ਸੈਂਟਰ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਜੀ ਨੇ ਇਹ ਮੁੱਦਾ 2023 ਦੇ ਵਿੱਚ ਵਿਧਾਨ ਸਭਾ ਦੇ ਵਿੱਚ ਚੁੱਕਿਆ ਸੀ ਤੇ ਅੱਜ ਉਸ ਮੁੱਦੇ ਦੇ ਉੱਤੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ, ਮਨੀਸ਼ ਸਿਸੋਦੀਆ ਜੀ, ਸਾਡੇ ਪੰਜਾਬ ਦੇ ਪ੍ਰਭਾਵੀ, ਉਹਨਾਂ ਵੱਲੋਂ ਅੱਜ ਮੋਹਰ ਲਗਾ ਦਿੱਤੀ ਗਈ ਹੈ, ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਆਉਣ ਵਾਲੀਆਂ ਜਿਹੜੀਆਂ ਮੁਸ਼ਕਲਾਂ ਸੀ ਲੋਕਾਂ ਨੂੰ, ਜਿੱਦਾਂ ਮੀਟਰ ਲਵਾਉਣ ਲੱਗਿਆਂ ਮੁਸ਼ਕਲ ਆਉਂਦੀ ਸੀ, ਕਾਰਪੋਰੇਸ਼ਨ ਦੀ ਐਨਓਸੀ ਦੀ ਲੋੜ ਪੈਂਦੀ ਸੀ, ਅੱਜ ਉਹ ਸਾਰੇ ਹੀ ਪੰਜਾਬ ਵਾਲ ਸਿਟੀ ਦੇ ਅੰਦਰ ਮੁਕਤ ਕਰ ਦਿੱਤੀ ਗਈ ਹੈ। ਹੁਣ ਕਿਸੇ ਦੁਕਾਨਦਾਰ ਨੂੰ ਕੋਈ ਦਿੱਕਤ ਨਹੀਂ ਆਏਗੀ, ਕਿਸੇ ਘਰੇਲੂ ਵਾਲੇ ਨੂੰ ਕੋਈ ਦਿੱਕਤ ਨਹੀਂ ਆਏਗੀ ਕਿ ਜ਼ਮੀਨ ਦੀ ਐਨਓਸੀ ਲੈ ਕੇ ਆਓ। ਹੁਣ ਮੀਟਰ ਜਿਹੜੇ ਹੈਗੇ ਨੇ ਪ੍ਰੋਪਰ ਤਰੀਕੇ ਨਾਲ ਲੱਗਣਗੇ ਤੇ ਆਉਣ ਸਮੇਂ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਲੋਕਾਂ ਨੂੰ ਆ ਰਹੀਆਂ ਸੀ, ਉਹ ਤੋਂ ਰਾਹਤ ਮਿਲੀ ਹੈ ਜੀ। ਧੰਨਵਾਦ।